ਜਦੋਂ ਵਿਹੜੇ ਅਮਰੂਦ ਕੱਚੇ ਤੋਤਿਆਂ ਨੇ ਟੁੱਕੇ, ਵੇ ਮੈਂ ਮੋਰਾਂ ਦਿਆਂ ਖੰਭਾਂ ਨਾਲ ਲਿਖੇ ਤੈਨੂੰ ਰੁੱਕੇ, ਵੇ ਮੈਂ ਮੋਰਾਂ ਦਿਆਂ ਖੰਭਾਂ ਨਾਲ ਲਿਖੇ ਤੈਨੂੰ ਰੁੱਕੇ। ਜਦੋਂ ਗਾਲੜਾਂ ਖਿਲਾਰੇ ਵੇਹੜੇ ਛੱਲੀਆਂ ਦੇ ਟੁੱਕੇ, ਤੇਰੀ ਵਾਪਸੀ ਦੇ ਚਾਅ ਈ ਵੀਰਾਨ ਹੋ ਗਏ ਉੱਕੇ, ਤੇਰੀ ਵਾਪਸੀ ਦੇ ਚਾਅ ਈ ਵੀਰਾਨ ਹੋ ਗਏ ਉੱਕੇ। ਸੁੱਖੇ ਚਾਦਰਾਂ ਤੇ ਸਿਹਰੇ ਨਾਲੇ ਧੋਤੀਆਂ ਮਜ਼ਾਰਾਂ, ਸਾਨੂੰ ਕਰੜੇ ਕਰੋਪੀ ਵਾਲੇ ਪੀਰ ਦੀਆਂ ਮਾਰਾਂ, ਸਾਨੂੰ ਕਰੜੇ ਕਰੋਪੀ ਵਾਲੇ ਪੀਰ ਦੀਆਂ ਮਾਰਾਂ। ਜਿਵੇਂ ਆਲ੍ਹਣੇ ਨੂੰ ਤੋੜ ਆਪੇ ਰੋਂਦੀਆਂ ਗਟਾਰਾਂ, ਵੇ ਮੈਂ ਸਾਲੂ ਫੁਲਕਾਰੀਆਂ ਨੂੰ ਪਾੜ ਪਾੜ ਸਾੜਾਂ, ਵੇ ਮੈਂ ਸਾਲੂ ਫੁਲਕਾਰੀਆਂ ਨੂੰ ਪਾੜ ਪਾੜ ਸਾੜਾਂ। ਲੱਭਾਂ ਰੂੜੀਆਂ ਤੋਂ ਲੀਰਾਂ, ਟੋਟੇ ਖੱਦਰ ਦੇ ਪਾਟੇ, ਇੱਕ ਬਗਲੀ ਬਣਾ ਕੇ ਪੱਕੀ ਬੰਨ ਲਵਾਂ ਢਾਕੇ, ਇੱਕ ਬਗਲੀ ਬਣਾ ਕੇ ਪੱਕੀ ਬੰਨ ਲਵਾਂ ਢਾਕੇ। ਮੰਗਾਂ ਦਰ ਦਰ ਉੱਤੋਂ ਮੈਂ ਪਕਾਉਣ ਜੋਗੇ ਆਟੇ, ਲੋਕੋ ਮੀਡੀਆਂ ਦੀ ਰੁੱਤ 'ਚ ਹੰਡਾਵਾਂ ਚਿੱਟੇ ਝਾਟੇ, ਲੋਕੋ ਮੀਡੀਆਂ ਦੀ ਰੁੱਤੇ ਮੈਂ ਹੰਡਾਵਾਂ ਚਿੱਟੇ ਝਾਟੇ। ਸਾਡੇ ਸਭਾ ਵਿੱਚ ਨੈਣ ਨੇ ਕਸੂਰਵਾਰ ਥਾਪੇ, ਹੁਣ ਹੱਥ ਜੋੜ ਜੋੜ ਕੇ ਵੀ ਲਈਦੇ ਸਿਆਪੇ, ਹੁਣ ਹੱਥ ਜੋੜ ਜੋੜ ਕੇ ਵੀ ਲਈਦੇ ਸਿਆਪੇ। ਚਿੱਤ ਕਰੇ ਦੂਰ ਟਿੱਬਿਆਂ ਤੇ ਗੱਡ ਆਵਾਂ ਛਾਪੇ, ਚਿੱਤ ਕਰੇ ਦੂਰ ਟਿੱਬਿਆਂ ਤੇ ਗੱਡ ਲਵਾਂ ਛਾਪੇ। ਡਰਾਂ ਅੰਨਿਆਂ ਦੇ ਵਾਂਗੂ ਹੀ ਨਾ ਮੁੱਕ ਜਾਣ ਮਾਪੇ, ਡਰਾਂ ਅੰਨਿਆਂ ਦੇ ਵਾਂਗੂ ਹੀ ਨਾ ਮੁੱਕ ਜਾਣ ਮਾਪੇ, ਕਿਤੇ ਮੁੱਕ ਜਾਣ ਮਾਪੇ। ਸੁੱਖੇ ਚਾਦਰਾਂ ਤੇ ਸਿਹਰੇ ਨਾਲੇ ਧੋਤੀਆਂ ਮਜ਼ਾਰਾਂ, ਸਾਨੂੰ ਕਰੜੇ ਕਰੋਪੀ ਵਾਲੇ ਪੀਰ ਦੀਆਂ ਮਾਰਾਂ, ਸਾਨੂੰ ਕਰੜੇ ਕਰੋਪੀ ਵਾਲੇ ਪੀਰ ਦੀਆਂ ਮਾਰਾਂ। ਜਿਵੇਂ ਆਲ੍ਹਣੇ ਨੂੰ ਤੋੜ ਆਪੇ ਰੋਂਦੀਆਂ ਗਟਾਰਾਂ, ਵੇ ਮੈਂ ਸਾਲੂ ਫੁਲਕਾਰੀਆਂ ਨੂੰ ਪਾੜ ਪਾੜ ਸਾੜਾਂ, ਵੇ ਮੈਂ ਸਾਲੂ ਫੁਲਕਾਰੀਆਂ ਨੂੰ ਪਾੜ ਪਾੜ ਸਾੜਾਂ। ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ ਪਰਮਾ ਸਿੰਘ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਹਰਬਾਨੀ।